ਇਸ ਵੇਲੇ ਦੀ ਵੱਡੀ ਖਬਰ ਹੁਸ਼ਿਆਰਪੁਰ ਤੋਂ ਦੇਖਣ ਨੂੰ ਮਿਲ ਰਹੀ ਹੈ। ਸਿਵਲ ਹਸਪਤਾਲ ਗੜ੍ਹਸ਼ੰਕਰ ਦੇ ਵਿੱਚ ਸਤਾਰਾਂ ਬੱਚੇ ਸਿਹਤ ਖਰਾਬ ਹੋਣ ਨਾਲ ਦਾਖਲ ਹੋਏ, ਜਿਹੜਾ ਕਿ ਇੱਕ ਲੰਗਰ ਦੇ ਵਿੱਚ Noodles ਖਾਣ ਨਾਲ ਬਿਮਾਰ ਹੋਏ ਹਨ। ਸਿਵਲ ਹਸਪੀਟਲ ਦੇ ਵਿੱਚ ਡਿਊਟੀ ਤੇ ਮੌਜੂਦ ਡਾਕਟਰਾਂ ਵੱਲੋਂ ਇਲਾਜ ਕੀਤਾ ਜਾ ਰਿਹਾ ਹੈ। ਜਾਣਕਾਰੀ ਦੇ ਅਨੁਸਾਰ ਗੜ੍ਹਸ਼ੰਕਰ ਦੇ ਪਿੰਡ ਬੀਨੇਵਾਲ ਦੇ ਕੋਲ ਇੱਕ Noodles ਦਾ ਲੰਗਰ ਲਗਾਇਆ ਗਿਆ ਸੀ, ਜਿੱਥੇ ਇਹਨਾਂ ਬੱਚਿਆਂ ਨੇ Noodles ਖਾਣ ਉਪਰੰਤ ਸਿਹਤ ਵਿਗੜਨ ਲੱਗ ਪਈ ਅਤੇ ਉਲਟੀਆਂ ਲੱਗਣੀਆਂ ਸ਼ੁਰੂ ਹੋ ਗਈਆਂ। ਇਹਨਾਂ ਬੱਚਿਆਂ ਨੂੰ ਸਿਵਲ ਹਸਪਤਾਲ ਗੜ੍ਹਸ਼ੰਕਰ ਵਿੱਚ ਲਿਆਂਦਾ ਗਿਆ, ਜਿੱਥੇ ਕਿ ਹੁਣ ਇਹਨਾਂ ਦਾ ਇਲਾਜ ਚੱਲ ਰਿਹਾ ਹੈ। ਇਸ ਮੌਕੇ ਸਿਵਲ ਹਸਪਤਾਲ ਗੜ੍ਹਸ਼ੰਕਰ ਵਿੱਚ ਮੌਜੂਦ ਡਾਕਟਰ ਅਮਿਤ ਨੇ ਦੱਸਿਆ ਕਿ ਬਿਮਾਰ ਬੱਚਿਆਂ ਦੇ ਇਲਾਜ ਚੱਲ ਰਿਹਾ ਹੈ ਅਤੇ ਸਾਰੇ ਬੱਚੇ ਖਤਰੇ ਤੋਂ ਬਾਹਰ ਹਨ। ਵੇਖੋ ਪੂਰੀ ਰਿਪੋਰਟ।
ਕੀ ਗੱਲਬਾਤ ਹੋਈ?
ਇਹ ਨੂਡਲ ਲੱਗੇ ਹੋਏ, ਲੰਗਰ ਲੱਗਿਆ ਉਹਦਾ ਜੀ, ਭੰਡਾਰਾ ਖਾਣ ਗਏ ਉਹਦੇ। ਹਾਂਜੀ।
ਫਿਰ ਕੀ ਕਰਦੇ ਹੋ ਖਾਣ ਤੋਂ ਬਾਅਦ?
ਉਸ ਤੋਂ ਬਾਅਦ ਉਹਦੇ ਬਾਅਦ ਬਿਮਾਰ ਹੋ ਗਏ ਜੀ, ਡਿੱਗਦੇ ਡੁੱਗਦੇ ਆਏ। ਹਾਂਜੀ।
ਤੇ ਫਿਰ ਉਲਟੀਆਂ ਵਗੈਰਾ?
ਹਾਂਜੀ, ਉਲਟੀਆਂ ਵੀ ਲੱਗੀਆਂ ਹੋਈਆਂ ਜੀ।
ਕਿੰਨੇ ਕੁ ਨਿਆਣੇ ਉੱਦਾਂ?
ਹੋਣੇ ਬਾਰਾਂ ਚੌਦਾਂ ਜੀ, ਬਾਕੀ ਕੋਈ ਜਿਹੜੇ ਰਹਿੰਦੇ ਉਹ ਆਣੇ ਨਹੀਂ ਹੈਗੇ ਜੀ ਹਾਲੇ।
ਪੇਸ਼ੈਂਟ ਸਾਡੇ ਕੋਲ ਹੁਣ ਤੱਕ ਜਿਹੜੀ ਗਿਣਤੀ ਹੈ ਸਤਾਰਾਂ ਪੇਸ਼ੈਂਟਸ ਹੈ। ਹਾਂਜੀ।
ਕੀ ਸਰ ਪ੍ਰੋਬਲਮ ਇਹਨਾਂ ਨੂੰ ਆ ਰਹੀ ਸੀ?
ਪ੍ਰੋਬਲਮ ਇਹਨਾਂ ਨੇ ਉੱਥੇ ਕਿਸੇ ਲੰਗਰ ਚੋਂ Noodles ਦਾ ਲੰਗਰ ਚੱਲ ਰਿਹਾ ਸੀ, ਉਹ ਖਾਧੇ ਸੀ ਤੇ ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਹੈ ਹਾਲਤ ਵਿਗੜੀ ਹੈ। ਫਿਰ ਸਾਡੇ ਕੋਲ ਇਹ ਮਾਸ ਕੈਜੁਅਲਟੀ ਜਿਹੜੀ ਆਈ ਹੈ ਐਂਡ ਹੁਣ ਫਿਲਹਾਲ ਜਿਹੜੇ ਆ ਸਾਰੇ ਖਤਰੇ ਤੋਂ ਬਾਹਰ ਹੈ, ਸਟੇਬਲ ਹੈ ਜਿੰਨੇ ਪੇਸ਼ੈਂਟ ਸਾਡੇ ਕੋਲ ਆਏ ਆ। ਹਾਂਜੀ।